ਪਾਂਡਵ ਧਿਆਨ ਕਕਸ਼। ਤੇ ਆ ਰਿਹਾ ਰਸਤਾ ਨੀਚੇ ਜਾਣ ਦਾ। ਤੇ ਚਲਿਏ, ਬਾਏ ਬਾਏ ਬਾਏ। ਸਿੱਧੀ ਰਫਤਾਰ ਗਈ ਥੱਲੇ ਦੀ। ਕਿੰਨੀ ਕਿੰਨੀਆਂ ਪੌੜੀਆਂ ਜ਼ਿਆਦਾ ਹੋਣੀਆਂ, ਉੱਪਰ ਚੜ੍ਹਨ ਲੱਗੇ ਪਤਾ ਲੱਗ ਜਾਣਾ ਸੀ। ਦੇਖੋ ਵਾਈਦਰ ਕਿੰਨਾ ਵਧੀਆ ਇਸ਼ਕ ਹੈਗਾ ਜੀ। ਤੇ ਆ ਜਾ ਰਿਹਾ ਨੀਚੇ।
ਹੋਰ ਚਲੋ, ਆਣੀ ਗੱਲਾਂ ਛੱਡੋ।
ਕਾਫੀ ਰਿੜਦੀ ਪਈ ਆ, ਸਪੀਡ ਵੱਧ ਗਈ ਆ।
ਗੱਡੀ ਜਾਂਦੀ ਸੱਤਰਾਂ ਤੇ।
Hey guys, welcome to my new vlog. ਅੱਜ ਦਿਨ ਸ਼ੁਰੂਆਤ ਨਵੇਂ ਵਲੌਗ ਨਾਲ ਕਰ ਲਾਂਗੇ। ਸੋ I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਅਸੀਂ ਵੀ ਸਭ ਠੀਕ ਆ। ਫਿਲਹਾਲ ਅੱਜ ਹੈਗਾ ਸੈਟਰਡੇ ਤੇ ਇਲੈਕਸ਼ਨ ਵੋਟ ਵੋਟ ਪਾਏ ਆ ਆਪਾਂ, ਤੇ ਫਿਲਹਾਲ ਅਸੀਂ ਜਾ ਰਹੇ ਆ ਤੇ ਮੁਕਤੇਸ਼ਵਰ ਧਾਮ Pathankot.
ਇਹਨੂੰ ਪਾ ਕੇ
ਵੋਟ ਅਸੀਂ ਪਾਤੀ ਆ।
ਵੋਟ ਕਿਹਨੂੰ ਪਾ ਕੇ?
ਤੂੰ ਕਿਹਨੂੰ ਪਾਈ?
ਮੈਂ ਤੇ ਕਿਹਨੂੰ ਨਹੀਂ ਪਾਈ।
ਤੇ ਤੇਰੀ ਵੋਟ ਹੀ ਨਹੀਂ ਬਣੀ, ਤੂੰ ਪਾਣੀ ਕਿੱਥੋਂ ਆ? ਸੋ ਫਿਲਹਾਲ ਅਸੀਂ ਆ ਗਏ ਸੀ ਆਪਣਾ ਗੋਲਡਨ ਗੇਟ ਲਾਗੇ, ਤੇ ਫਿਲਹਾਲ ਆਪਾਂ ਬਾਈਕ 'ਚ ਪੈਟਰੋਲ ਵੀ ਭਰਾਉਣਾ। ਵੈਸੇ ਤਾਂ ਹੈਗਾ ਵਾ ਹਾਫ ਟੈਂਕੀ ਹੈਗੀ ਆ, ਆਪਾਂ ਫਿਰ ਵੀ ਯਾਰ ਭਰਾ ਲੈਣਾ ਵਾ ਫਿਲਹਾਲ। ਚਲੋ ਗੋਲਡਨ ਗੇਟ ਕ੍ਰੋਸ ਕਰਕੇ ਮਿਲਦੇ ਆਪਾਂ। ਸੋ ਹੁਣ ਅਸੀਂ ਰੁਕੇ ਸੀਗੇ ਪੈਟਰੋਲ ਭਰਵਾਉਣ, ਤੇ ਦੇਖਦੇ ਹਾਂ ਕਿੰਨੇ ਕੁ ਦਾ ਭਰਾਨੇ ਆ। ਤੇ ਫਿਲਹਾਲ ਪੈਟਰੋਲ ਭਰਾ ਕੇ ਤੇ ਫਿਰ ਚੱਲਦੇ ਆ। ਟਾਈਮ ਹੋ ਚੁੱਕਾ ਸਾਢੇ ਬਾਰਾਂ, ਸਾਢੇ ਬਾਰਾਂ ਤੀਹ ਵੱਜ ਗਏ ਆ। ਤਿੰਨ ਤੋਂ ਤਿੰਨ ਸਾਢੇ ਤਿੰਨ ਘੰਟੇ ਦਾ ਰਸਤਾ ਹੈਗਾ, ਤੇ ਪੈਟਰੋਲ ਭਰਾ ਕੇ ਫਿਰ ਮਿਲਦਾ ਤੁਹਾਡੇ ਨਾਲ। ਸੋ ਫਿਲਹਾਲ ਮੈਂ ਐਕਟਿਵਾ 'ਚ ਤੇਲ ਵਗੈਰਾ ਭਰਾ ਲਿਆ ਸੀਗਾ ਤੇ ਆਪਾਂ ਚੜ੍ਹ ਚੁੱਕੇ ਆ ਪੁੱਲ। ਹੁਣ ਆਪਾਂ ਇੱਧਰ ਨੂੰ ਜਾਣਾ ਸਿੱਧਾ ਪਠਾਨਕੋਟ, ਪਠਾਨਕੋਟ ਤੋਂ ਸਿੱਧਾ ਆਪਾਂ ਚੱਲੀਏ ਉੱਥੇ ਮੁਕਤੇਸ਼ਵਰ ਧਾਮ। ਲੱਗ ਜਾਂਦੇ ਢਾਈ ਤਿੰਨ ਘੰਟੇ। ਤੇ ਚਲੋ ਮਿਲਦਾ ਤੁਹਾਡੇ ਨਾਲ ਥੋੜੀ ਦੇਰ ਤੱਕ। ਉਹ ਫਿਲਹਾਲ ਮੈਂ ਬਟਾਲੇ ਤੋਂ ਕਾਫੀ ਅੱਗੇ ਆ ਗਿਆ ਸੀਗਾ ਤੇ ਰੁਕਿਆ ਸੀਗਾ ਕਿਸੇ ਢਾਬੇ ਤੇ, ਚਾਹ ਪਾਣੀ ਪੀਂਦੇ ਆ ਤੇ ਤੇ ਚੱਲਦੇ ਆ। ਬਾਈਕ ਲਾਈ ਮੈਂ ਉੱਥੇ ਤੇ ਇਹ ਆਇਆ ਨਾਲ ਮੇਰੇ, ਇਹਨੂੰ ਹੁਣ ਵਿਖਾਇਆ ਤੁਹਾਨੂੰ, ਇਹ ਰਿਹਾ ਢਾਬਾ। ਤੇ ਫਿਲਹਾਲ ਚਲੀਏ। ਫਿਲਹਾਲ ਤੁਸੀਂ ਇੱਕ ਗੱਲ ਨੋਟ ਕੀਤੀ ਆ, ਆਪਾਂ ਦੋਨਾਂ ਨੇ ਸੇਮ ਡਰੈਸ ਪਾਈ ਆ, ਬਸ ਕਲਰ ਫਰਕ ਹੈਗਾ, ਟਰੈਕ ਸੂਟ ਦੋਨਾਂ ਦਾ ਸੇਮ ਹੈਗਾ। ਟਰੈਕ ਸੂਟ ਪਾਈ ਸੀ, ਟਰੈਕ ਸੂਟ ਹੀ ਆ। ਇੱਧਰ ਵੇਖੋ ਉਹਦਾ ਵੀ ਸੇਮ ਤੇ ਇੱਧਰੋਂ ਮੇਰਾ ਵੀ ਸੇਮ ਹੈ। ਵਾਲ ਵੂਲ ਤੇ ਯਾਰ ਖਰਾਬ ਹੋਣੇ ਹੀ ਆ। ਸੋ ਫਾਈਨਲੀ ਅਸੀਂ ਜੰਮੂ ਦੇ ਰਸਤੇ 'ਚ ਪੈ ਚੁੱਕੇ ਆ ਤੇ ਥੋੜਾ ਕੁ ਰਹਿ ਗਿਆ ਸਫ਼ਰ ਹੋਰ ਸਾਡਾ, ਤੇ ਫਿਰ ਚੱਲਦੇ ਆ ਯਾਰ, ਵੱਧ ਤੋਂ ਵੱਧ ਘੰਟਾ ਡੇਢ ਘੰਟਾ ਹੋਰ ਲੱਗਣਾ। ਆਹ ਪਾਣੀ ਵੇਖ ਲਓ ਕਿੰਨਾ ਤੇਜ਼ ਹੈਗਾ ਜੀ। ਚਲੋ ਚਲੀਏ, ਪਠਾਨਕੋਟ ਦੇ ਅੰਦਰ ਆਪਾਂ ਐਂਟਰ ਹੋ ਚੁੱਕੇ ਹੋਏ ਆ ਤੇ ਟਾਈਮ ਹੋ ਚੁੱਕਾ ਪੂਰੇ ਢਾਈ ਪੌਣੇ ਤਿੰਨ, ਤੇ ਟਾਈਮ ਨਾਲ ਹੀ ਚਲੋ ਪਹੁੰਚ ਗਏ ਆ। ਫਿਲਹਾਲ ਅੱਗੇ ਥੋੜਾ ਕੁ ਦੂਰ ਹੋਰ ਹੈਗਾ, ਚੱਲਦੇ ਫਿਰ। ਕਿੰਨਾ ਕਿਲੋਮੀਟਰ ਹੈ? ਉਨੱਤੀ ਕਿਲੋਮੀਟਰ ਹੋਰ ਹੈਗਾ ਹਾਲੇ। ਚਲੋ ਫਿਰ ਚੱਲਦੇ ਆ। ਲੋਕੇਸ਼ਨ ਤੁਸੀਂ ਦੇਖ ਸਕਦੇ ਜੀ ਕਿਸ ਤਰ੍ਹਾਂ ਦੀ ਹੈਗੀ ਆ ਇੱਥੇ ਦੀ। ਤੇ ਪਠਾਨਕੋਟ ਤੋਂ ਅੰਦਰ ਨੂੰ ਰਸਤਾ ਜਾਂਦਾ ਹੈ। ਇੱਥੇ ਮਹਾਰਾਜਾ ਰਣਜੀਤ ਸਿੰਘ ਡੈਮ ਆਇਆ ਸੀ ਜਦੋਂ ਮੈਂ ਜੰਮੂ ਗਿਆ ਸੀ, ਤੁਹਾਨੂੰ ਦੱਸਿਆ ਸੀ ਨਾ, ਸੇਮ ਉਹੀ ਰਸਤਾ ਹੈਗਾ, ਉੱਧਰ ਨੂੰ ਜਾਂਦਾ, ਬਟ ਅਸੀਂ ਬਾਹਰੋਂ ਗਏ ਸੀ, ਇਹ ਥੋੜਾ ਜਿਹਾ ਅੰਦਰ ਨੂੰ ਹੈਗਾ।
ਉਹ ਪਹਾੜਾਂ ਨੇ ਸ਼ੁਰੂ ਹੋ ਗਏ ਆ ਤੇ ਦਿਖਣੇ ਸਾਨੂੰ ਸ਼ੁਰੂ ਹੋ ਗਏ ਆ, ਪਹਾੜੀ ਇਲਾਕਾ ਸ਼ੁਰੂ ਹੋ ਗਿਆ ਹੁਣ। ਤੇ ਕਾਫੀ ਰਸਤਾ ਯਾਰ ਕੁਛ ਏਦਾਂ ਦਾ ਹੈਗਾ, ਪਿੰਡਾਂ ਪੁੰਡਾਂ ਦੇ ਵਿੱਚੋਂ ਹੈਗਾ ਵਾ। ਤੇ ਬਾਕੀ ਇੱਧਰ ਨਹੀਂ ਹਾਲੇ ਸ਼ੁਰੂ ਹੋਏ, ਇੱਧਰ ਜ਼ਰੂਰ ਸ਼ੁਰੂ ਹੋ ਗਏ ਆ। ਤੇ ਕੋਈ ਨਹੀਂ, ਅੱਗੋਂ ਹੋਰ ਆਉਂਦੇ ਨੇ, ਤੁਹਾਨੂੰ ਦਿਖਾਉਂਦੇ ਆ। ਤੇ ਉਹਦਾ ਰਣਜੀਤ ਸਾਗਰ ਡੈਮ ਸ਼ਪੂਰਾ ਕਹਿੰਦੇ ਰਾਹ ਚੱਕ। ਚਲੋ ਫੜ ਲਓ। ਫਿਲਹਾਲ ਤੇ ਤੁਹਾਨੂੰ ਟਰੱਕ ਹੀ ਨਜ਼ਰ ਆਉਂਦਾ ਨਾ। ਬੱਚਿਆਂ ਨੂੰ ਵੀ ਸਕੂਲੋਂ ਛੁੱਟੀ ਹੋ ਚੁੱਕੀ ਹੈ। ਉਹ ਦੇਖੋ, ਉਹ ਰੇ ਬਿਲਕੁਲ ਸਾਹਮਣੇ। ਤੇ ਕੁਨਾਲ ਕਹਿੰਦਾ ਮੈਨੂੰ ਥੋੜੀ ਥੋੜੀ ਫੀਲਿੰਗ ਆ ਰਹੀ ਹੈ ਮਨਸੂਰੀ ਦੀ, ਕਿਉਂਕਿ ਉਦੋਂ ਵੀ ਆਪਾਂ ਤੁਹਾਨੂੰ ਪਤਾ ਵਾ ਐਕਟਿਵਾ ਤੇ ਗਏ ਸੀ। ਹੁਣ ਫਿਲਹਾਲ ਸਾਡੇ ਕੋਲ ਆਪਣੀ ਬਾਈਕ ਆ। ਤੇ ਯਾਰ ਇੱਥੇ ਨਾ ਇੱਕ ਬੜੀ ਵੱਡੀ ਪ੍ਰੋਬਲਮ ਆ ਸਪੀਡ ਬ੍ਰੇਕਰਾਂ ਦੀ। ਸਪੀਡ ਬ੍ਰੇਕਰ ਬਹੁਤ ਜ਼ਿਆਦਾ ਹੋ ਗਏ ਇੱਥੇ, ਨਿੱਕੇ ਨਿੱਕੇ ਸਪੀਡ ਬ੍ਰੇਕਰ ਬਹੁਤ ਜ਼ਿਆਦਾ। ਤੇ ਚਲੋ ਚੈੱਕ ਫਿਰ।
ਡਾਲਾ
ਡਾਲਾ ਹਾਊਸ ਅੱਗੇ ਹੈਗਾ, ਮੱਗੀ ਡਾਲਾ ਹਾਊਸ ਨਹੀਂ ਮਾਮਾ, ਡਲਹੌਜ਼ੀ ਹੈਗਾ। ਡਲਹੌਜ਼ੀ ਇੱਥੋਂ ਦੀ ਹੈਗਾ ਕੋਈ ਚੁਹੱਤਰ ਕਿਲੋਮੀਟਰ ਲਾਗੇ ਹੀ ਆ। ਜਿੰਨਾ ਕੋ ਆਪਾਂ ਸਾਨੂੰ ਇੰਨਾ ਪੈਣਾ ਉਹੀ ਉਨਾ ਹੀ ਮਤਲਬ ਕਿ ਉਹ ਆ। ਤੇ ਵਾਟੇ ਚੈੱਕ ਕਰੋ ਤੁਸੀਂ
ਡਾਲਾ ਭਰਾਵਾ, ਦੋ ਹੱਥਾਂ ਨਾਲ ਚਲਾ ਲਓ।
ਯਾਰ ਦੋ। ਸੋ ਫਿਲਹਾਲ ਆਪਾਂ ਫੋਟੋ ਵਗੈਰਾ ਕਲਿੱਕ ਕਰਵਾਉਣ ਗਏ ਸੀਗੇ ਤੇ ਹੁਣ ਚੱਲੀਏ ਦੁਬਾਰਾ ਫੇਰ। ਉਹ ਸਾਹਮਣੇ ਖਿਚਵਾਈਆਂ ਆਪਾਂ ਫੋਟੋਆਂ। ਸੋ ਉਤਰਾਈ ਸ਼ੁਰੂ ਹੋ ਚੁੱਕੀ ਆ ਪਹਾੜਾਂ ਦੇ ਵਿੱਚੋਂ ਫੇਰ ਸੇਮ ਬਿਨਾਂ ਬ੍ਰੇਕ ਤੋਂ ਗੱਡੀ ਚੱਲਦੀ ਆ ਤੇ ਉੱਡਦੀ ਜਾਂਦੀ ਗੱਡੀ ਇੱਥੇ। ਬਟ ਜੋ ਉੱਥੇ ਰੇ- ਉੱਥੇ ਰਿੜਦੀ ਸੀ ਨਾ, ਇੱਥੇ ਨਹੀਂ ਰਿੜਦੀ। ਜਿਹੜੀ ਮਨਸੂਰੀ ਸੀ, ਮਨਸੂਰੀ ਜ਼ਿਆਦਾ ਤੇਜ਼ ਸੀਗੀ, ਉਹ ਤੇ ਪੂਰੀ ਸਿੱਧੀ ਖਾਈ ਸੀ ਨਾ।
ਹਾਂ,
ਇਹ ਤੇ ਚਲੋ ਫੇਰ ਘੱਟ ਆ।
ਜ਼ਿੰਦਗੀ ਇੱਕ ਸਫ਼ਰ ਸੋਹਣਾ।
ਪੰਜਾਬ 'ਚ ਵੀ ਯਾਰ ਕਾਫੀ ਪਹਾੜ ਹੈਗੇ ਨੇ ਕਿ ਜਿਹੜੇ ਵੇਖ ਨਹੀਂ ਵੇਖੇ ਨਹੀਂ ਅਸੀਂ। ਤੇ ਇੱਕ ਕਿਲੋਮੀਟਰ ਮੁਕਤੇਸ਼ਵਰ ਧਾਮ। ਰੇਸ ਦੇਣ ਦੀ ਵੈਸੇ ਲੋੜ ਹੀ ਨਹੀਂ ਆ, ਆਪ ਹੀ ਰਿੜਦੀ, ਆਪ ਹੀ ਰਿੜਦੀ ਪਈ ਆ।
ਆਪੇ ਹੀ ਛੱਡ ਦੋ ਭਾਵੇਂ।
ਸਪੀਡ ਵੱਧ ਗਈ ਆ।
ਗੱਡੀ ਜਾਂਦੀ ਸੱਤਰਾਂ ਤੇ, ਨਾ ਰੇਸ ਦੇਣ ਦੀ ਲੋੜ ਜੇ।
ਕਹਿੰਦਾ ਮੈਂ ਸਪੀਡ ਵੱਧ ਗਈ ਆ। ਸਿੱਧੀ ਥੱਲੇ ਨੂੰ ਹੋ ਗਈ ਇਹ ਵੀ, ਸੜਕ ਖਰਾਬ ਹੋ ਗਈ ਅੱਗੋਂ।
ਹਾਂ ਹਾਂ, ਧਿਆਨ ਨਾਲ।
ਉਹ ਤੇਰੀ ਦੀ। ਮੁਕਤੇਸ਼ਵਰ ਧਾਮ ਸਿੱਧਾ।
ਇੱਧਰ ਨੂੰ ਜਾਣਾ ਨਾ, ਜ਼ੀਰੋ ਕਿਲੋਮੀਟਰ ਰਹਿ ਗਿਆ ਜੇ।
ਹਾਂ ਵੇਖ, ਓ ਮਾਈ ਗੋਡ, ਉਹ ਪਹਾੜ ਵਿਖਾ ਉੱਪਰ।
ਉਹ ਚੈੱਕ ਕਰੋ ਬਾਹਰ ਤੇ।
ਸੋ ਫਾਈਨਲੀ ਅਸੀਂ ਪਹੁੰਚ ਗਏ ਸੀ ਮੁਕਤੇਸ਼ਵਰ ਧਾਮ। ਉਹ ਨੀਚੇ ਟੈਂਪਲ ਰਿਹਾ ਆ ਜਗ੍ਹਾ ਤੇ, ਤੇ ਉਹ ਸਾਰਾ ਡੈਮ ਦਾ ਪਾਣੀ, ਪਾਣੀ ਦੀ ਰਫਤਾਰ ਵੇਖੋ ਕਿੱਡੀ ਤੇਜ਼ ਹੈਗੀ ਆ।
ਜਾਵਾਂ ਤੇ
ਆ ਸਾਰਾ ਡੈਮ ਦਾ ਪਾਣੀ ਹੋਣਾ ਜਿਹੜਾ ਰ- ਮਹਾਰਾਜਾ ਰਣਜੀਤ ਸਿੰਘ ਦਾ ਡੈਮ ਹੈਗਾ। ਤੇ ਗੱਡੀ ਅਸੀਂ ਪਾਰਕਿੰਗ ਚ ਲਾ ਲਈ ਆ।
ਬਣਾਇਆ ਕਿਨੇ ਤੁਸੀਂ?
ਹਾਂ, ਮੈਂ ਹੀ ਬਣਾਇਆ ਸੀ। ਤੇ ਆ ਰਹੀ ਸਾਡੀ ਸਕੂ ਐਕਟਿਵਾ ਤੇ ਚਲੀਏ ਮੋਟਰਸਾਈਕਲ।
ਐਕਟਿਵਾ ਨਹੀਂ, ਮੋਟਰਸਾਈਕਲ।
ਤੇ ਲੋਕ ਲਾਤਾ ਆਪਾਂ ਤੇ ਆ ਰਿਹਾ ਰਸਤਾ ਨੀਚੇ ਜਾਣ ਦਾ। ਤੇ ਚਲੀਏ, ਬਾਏ ਬਾਏ।
ਬਾਏ। ਸਿੱਧੀ ਰਫਤਾਰ ਗਈ ਥੱਲੇ ਦੀ। ਕਿੰਨੀ ਕਿੰਨੀਆਂ ਪੌੜੀਆਂ ਜ਼ਿਆਦਾ ਹੋਣੀਆਂ, ਉੱਪਰ ਚੜ੍ਹਨ ਲੱਗੇ ਪਤਾ ਲੱਗ ਜਾਣਾ ਸੀ।
ਸੌ ਪੌੜੀ ਹੋਣੀ ਵੱਧ ਤੋਂ ਵੱਧ।
ਨਹੀਂ ਕੁਨਾ, ਸੌ ਪੌੜੀ ਨਹੀਂ ਹੈਗੀ, ਜ਼ਿਆਦਾ ਹੋਏਗੀ। ਚਲੋ ਆਹੋ।
ਸਿੱਧੀ ਪੌੜੀ ਸੀ ਨਾ, ਤਾਂ ਕਰਕੇ ਔਖੀ ਲੱਗਦੀ ਸੀ।
ਸੋ ਸਾਹਮਣੇ ਦੇਖੋ ਵਾਈਦਰ ਕਿੰਨਾ ਵਧੀਆ ਇਸ਼ਕ ਹੈਗਾ ਜੇ। ਤੇ ਆ ਜਾ ਰਿਹਾ ਨੀਚੇ, ਸਿੱਧੀ ਚੜਾਈ ਹੈਗੀ ਆ, ਲੋਕੀ ਥੱਕ ਗਏ। ਥੋੜੀ ਰਹਿ ਗਈਆਂ ਪੌੜੀਆਂ, ਜਦੋਂ ਚੜ੍ਹਨਾ ਉਦੋਂ ਪਤਾ ਲੱਗਣਾ। ਡਰ ਲੱਗਦਾ ਤਾਂ ਥੋੜਾ ਹੀ ਮੇਰੇ ਹਿਸਾਬ ਨਾਲ ਨਾ ਕੋਈ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ ਨਾ, ਉਹਦੇ ਲਈ ਤਦ ਕਰਕੇ ਐ ਨੂੰ ਹੀ ਜਾਣਾ ਪੈਣਾ ਮੈਨੂੰ ਵੀ, ਰਸਤਾ ਖਰਾਬ ਹੈ। ਹਾਂ, ਬੱਕਰੀ ਹੋਰ ਸਾਨੂੰ ਕਿਹਨੇ ਆਵਾਜ਼ ਦੇਣੀ ਇੱਥੇ?
ਮੈਂ ਗਿੱਟਾ ਤਾਂ ਦਊ ਲੱਗ ਗਿਆ ਸੀ,
ਤੇ ਤੈਨੂੰ ਕਿਹਨੇ ਕਿਹਾ ਭੱਜਾ ਭੱਜਾ ਜਾ?
ਸੋਹਣੀ ਬੋਲ ਵੱਜੀ ਸੀ ਤਾਂ
ਉਹ ਇਹ ਬਹਾਨੇ ਹੁੰਦੇ ਹੁੰਦੇ ਆ।
ਜਾ ਥੋੜੀ ਜਾਣ।
ਆ ਸੋ ਫਾਈਨਲੀ ਆਪਾਂ ਨੀਚੇ ਪਹੁੰਚ ਚੁੱਕੇ ਸੀਗੇ ਤੇ ਫਿਲਹਾਲ ਚਲੀਏ ਮੱਥਾ ਟੇਕਣ। ਤੇ ਆ ਰਿਹਾ ਉਹ ਪਹਾੜਾਂ ਦੇ ਵਿੱਚ ਉਹ ਗੜੀ, ਉਹ ਉੱਪਰੋਂ ਆਏ ਆਪਾਂ ਚੜਨ ਲੱਗਿਆ, ਬਸ ਹੋਈ ਨਹੀਂ ਹੁਣ ਆਪਣੀ। ਤੇ
ਚਲੋ ਹੁਣ ਮੱਥਾ ਟੇਕੀਏ।
ਮੰਦਿਰ ਕਿੱਥੇ ਹੈ?
ਉਧਰ ਆ।
ਤੇ ਆ ਗਈ ਆ ਨੀਚੇ
ਇਹ ਤਾਂ ਵੈਸੇ ਵਿਊ ਪੁਆਇੰਟ ਆ,
ਵਿਊ ਪੁਆਇੰਟ ਆ। ਇੱਥੇ ਪਹਿਲੇ ਪਾਣੀ ਹੁੰਦਾ ਹੁੰਦਾ ਸੀ ਉਹ।
ਉਹਨਾਂ ਨੇ ਦੀਵਾਰ ਕਰਤੀ ਨਾ।
ਹੂੰ, ਦੀਵਾਰ ਵੀ ਕਰਦੀ ਆ, ਨਾਲੇ ਇਹਨਾਂ ਨੇ ਆ ਜਗ੍ਹਾ ਬਣਾਤੀ ਨਾ ਕਿ ਤਾਂ ਕਿ ਕੋਈ ਥੱਲੇ ਨਾ ਜਾਵੇ।
ਥੱਲੇ ਨਹੀਂ ਜਾ ਸਕਦੇ ਆਪਾਂ।
ਨਹੀਂ ਜਾ ਸਕਦੇ ਭਾਜੀ।
ਕਿਉਂ?
ਹੁਣ ਤੁਸੀਂ ਸੋਚਦੇ ਹੋਗੇ ਆਪਾਂ ਉੱਥੇ ਤੱਕ ਚੱਲੀਏ, ਹੈਨਾ?
ਹਾਂ,
ਨਹੀਂ, ਉੱਥੇ ਤੱਕ ਨਹੀਂ ਆਪਾਂ ਜਾ ਸਕਦੇ।
ਕਿਉਂ?
ਸੋ ਆ ਰਿਹਾ ਮੰਦਿਰ ਦਾ ਰਸਤਾ ਨੀਚੇ, ਉਹਦੀ ਲੱਤਾਂ ਦੀ ਬੱਸ ਹੋ ਗਈ ਹੈ।
ਮੈਂ ਟਰਾਈ ਸਲਾਹ ਕਰਕੇ ਪਾ ਗਿਆ ਸੀ।
ਹੈਂ? ਆਹੋ, ਟਰੈਕ ਸੂਟ ਆਪਾਂ ਸਲਾਹ ਕਰਕੇ ਪਾਇਆ ਭਰਾ।
ਬਸ ਕਲਰ ਵੱਖਰਾ ਹੈ ਕੁੜੀ ਹਾਂ ਇੱਥੋਂ ਹੀ।
ਮੈਂ ਆਹੋ। ਓਮ ਨਮੋ ਨਮः ਸ਼ਿਵਾਏ।
ਅੱਛਾ।
ਜੈ ਜੈ ਮਹਾਦੇਵ। ਓਮ ਨਮः ਸ਼ਿਵਾਏ। ਪਾਂਡਵ ਧਿਆਨ ਕਕਸ਼। ਕਿੰਨਾ ਪਿੱਲਰ ਪੁਰਾਣਾ ਹੀ।
ਸੋ ਫਿਲਹਾਲ ਅਸੀਂ ਮੰਦਿਰ ਹੋ ਆਏ ਸੀ, ਮੱਥਾ ਵਗੈਰਾ ਟੇਕ ਲਿਆ ਸੀ, ਬਹੁਤ ਵਧੀਆ ਦਰਸ਼ਨ ਹੋਏ। ਛੋਟੀ ਛੋਟੀ ਕਲਿੱਪ ਐਡ ਕਰ ਦੂੰਗਾ ਮੈਂ ਮੰਦਿਰ ਦੀ ਵੀ। ਫਿਲਹਾਲ ਅਸੀਂ ਜਾ ਰਹੇ ਨੀਚੇ ਪਾਣੀ ਵਗੈਰਾ ਦੇਖਣ, ਤੇ ਚਲੋ ਚੱਲਦੇ ਹਾਂ।
ਪਾਣੀ ਉਹ ਪੌੜੀਆਂ ਦੇ ਨਾਲ ਲੱਗਦਾ ਸੀ, ਪੌੜੀਆਂ ਦੇ ਨਾਲ ਟੱਚ ਹੁੰਦਾ ਸੀ।
ਸੋ ਪਾਣੀ ਚੱਕ ਕਰੋ ਰਫਤਾਰ ਹੈ।
ਹੋਰ ਚਲੋ, ਪਾਣੀ ਗੱਲਾਂ ਛੱਡੋ।
ਤੇ ਹੋ ਰਿਹਾ ਮੰਦਿਰ ਆਪਣਾ। ਉਹ ਫਿਲਹਾਲ ਆਪਾਂ ਫੋਟੋ ਵਗੈਰਾ ਕਾਫੀ ਕਲਿੱਕ ਕਰ ਲਈਆਂ ਤੇ ਹੁਣ ਆਪਾਂ ਚੱਲੀਏ ਵਾਪਸ ਘਰ ਨੂੰ। ਤੇ ਆਹ ਵੇਖੋ।
ਭਾਜੀ, ਪਠਾਨਕੋਟ ਨਹੀਂ ਰੁਕਣਾ, ਸਿੱਧਾ ਘਰ ਹੀ ਜਾਣਾ ਵਾ।
ਹਾਂਜੀ, ਹੈਂ, ਮੈਂ ਕਿਦੋਂ ਕਿਹਾ ਰੁਕਣਾ?
ਹਾਂ, ਜਿੱਚ ਪੌੜੀ ਤੁਹਾਡਾ ਕੀ ਪਤਾ।
ਮੈਂ ਕਿਹਾ ਰੁਕਣਾ? ਓ ਹੋ ਹੋ, ਬੈਟਰੀ ਲੋ ਹੋਣ ਵਾਲੀ ਹੈ ਸੈਮਸੰਗ ਦੀ, ਤੇ ਚਾਰਜਿੰਗ ਲਗਾਉਂਦੇ ਉੱਪਰ ਜਾ ਕੇ, ਨਾਲੇ ਕੁਝ ਖਾਂਦੇ ਆ।
ਚਾਰਜ ਲਾਉਂਦੇ ਉੱਥੇ ਆ ਕੇ ਉੱਪਰ।
ਹਾਲੇ ਉਹ ਪੌੜੀਆਂ ਚੜ੍ਹਨੀਆਂ ਆਪਾਂ, ਇਹ ਤੁਹਾਨੂੰ ਮੈਂ ਦਿਖਾਉਣਾ। ਇਹ ਇਹ ਆ ਰਹੀਆਂ, ਆਹ ਸਾਰੀਆਂ ਪੌੜੀਆਂ ਚੜ੍ਹਨੀਆਂ, ਇਹ ਆ ਸਾਰੀ ਪੌੜੀ ਉੱਪਰ ਜਾਣੀ ਇਹ ਉੱਪਰ।
ਉਧਰੋਂ ਉੱਤਰ ਜੰਨੇ ਆਇਓ।
ਹੁਣ ਬੱਸ ਹੋਈ ਨਹੀਂ ਆਪਣੀ, ਹਨਾ। ਸੋ ਫਾਈਨਲੀ ਅਸੀਂ ਦਰਸ਼ਨ ਵਗੈਰਾ ਕਰਕੇ ਆ ਗਏ ਸੀ, ਹੁਣ ਚਲੀਏ ਆਪਾਂ ਵਾਪਿਸ ਅੰਮ੍ਰਿਤਸਰ ਨੂੰ। ਤੇ ਆ ਰਹੀ ਸਾਡੀ ਬਾਈਕ, ਚਲੀਏ ਕੱਢੀਏ ਤੇ ਚਲੀਏ ਆਪਾਂ। ਇੱਕ ਵਾਰੀ ਲਾਸਟ ਵਿਊ ਵੇਖ ਲਓ, ਤੇ ਕਿਉਂਕਿ ਉਸ ਤੋਂ ਬਾਅਦ ਫੋਨ ਵੀ ਸਾਡਾ ਲੋ ਹੋ ਜਾਣਾ।
ਠੀਕ ਹੈ।
ਚਲੀਏ। ਤੇ ਫਿਲਹਾਲ ਆਪਾਂ ਕੁਝ ਖਾਣਾ ਪੀਣਾ, ਫਿਰ ਢਾਬੇ ਤੇ ਰੁਕਦੇ ਆ, ਫਿਰ ਮਿਲਦੇ ਆ ਤੁਹਾਡੇ ਨਾਲ। ਸੋਨਾ ਜਰ ਲਈ ਵੇਟ। ਵੈਸੇ ਆਪਣੇ ਕੋਲ ਆਈਫੋਨ ਹੈਗਾ, ਵਲੋਗ ਪੂਰਾ ਕੰਪਲੀਟ ਹੀ ਕਰਾਂਗੇ, ਕੋਈ ਚੱਕਰ ਨਹੀਂ। ਸੋ ਫਾਈਨਲੀ ਅਸੀਂ ਨਿਕਲ ਚੁੱਕੇ ਸੀਗੇ ਤੇ ਫਿਲਹਾਲ ਆਪਾਂ ਚੱਲੀਏ ਹੁਣ। ਪਹਿਲੇ ਤੇ ਆਪਾਂ ਇੱਥੋਂ ਦੀ ਮੁਕਤੇਸ਼ਵਰ ਧਾਮ ਤੋਂ ਪਠਾਨਕੋਟ ਜਾਣਾ। ਪਠਾਨਕੋਟ ਹੈਗਾ ਘੱਟ ਤੋਂ ਘੱਟ ਤੀਹ ਕਿਲੋਮੀਟਰ, ਤੀਹ ਕਿਲੋਮੀਟਰ ਇੱਥੇ ਚੱਲਦੇ ਆ। ਮੌਸਮ ਵੀ ਠੰਡਾ ਹੋ ਰਿਹਾ, ਹੁਣ ਆਪਾਂ ਗਲਵਸ ਵਗੈਰਾ ਪਾ ਲਾਂਗੇ, ਗਲਵਸ ਆਪਾਂ ਪਾਏ ਨਹੀਂ ਆ, ਹੁਣੇ ਪਾ ਲੈਣੇ ਆ। ਤੇ ਫਿਲਹਾਲ ਆਪਾਂ ਰੁਕਣਾ ਤੇ ਹੈ ਨਹੀਂ, ਹੈਲਮਟ ਵਗੈਰਾ ਵੈਸੇ ਮੈਂ ਵੇਅਰ ਕੀਤਾ ਹੋਇਆ ਵਾ। ਚਲੋ ਚੱਲਦੇ ਆ ਤੇ ਮਿਲਦੇ ਆ ਕਿਸੇ ਢਾਬੇ ਤੇ। ਵਲੋਗ ਹੁਣ ਮੈਂ ਘੱਟ ਹੀ ਸ਼ੂਟ ਕਰੂੰਗਾ ਕਿਉਂਕਿ ਠੰਡ ਹੋ ਗਈ ਆ। ਸਿੱਧਾ ਮੈਂ ਤੁਹਾਨੂੰ ਪਠਾਨਕੋਟ ਜਾ ਕੇ ਮਿਲਦਾ। ਉਹ ਫਿਲਹਾਲ ਅਸੀਂ ਕੁਝ ਖਾਣ ਪੀਣ ਲਈ ਰੁਕੇ ਸੀਗੇ ਤੇ ਰੈਸਟੋਰੈਂਟ ਸੀ, ਪੀਜ਼ਾ ਆਪਾਂ ਸੈਂਡਵਿਚ ਕਰਾਇਆ ਨੋਰਮਲੀ। ਤੇ ਹਾਂ ਕੁਨਾਲ, ਕਰਾ ਲਿਆ ਸੈਂਡਵਿਚ ਫਿਰ? ਤੇ ਸੈਂਡਵਿਚ ਕਰਾ ਕਰੂ ਕੇ ਇੱਦਾਂ ਦਾ ਹੈਗਾ ਰੈਸਟੋਰੈਂਟ। ਕੀ ਪੈਣ ਲੱਗੀ ਆ? ਤੇ ਮੈਂ ਥੋੜ੍ਹਾ ਜਿਹਾ ਫੋਨ ਚਾਰਜ ਕਰ ਲਾਂ, ਫਿਰ ਮਿਲਦਾ ਤੁਹਾਡੇ। ਉਹ ਫਿਲਹਾਲ ਅਸੀਂ ਮੰਗਾਇਆ ਸੀਗਾ ਸੈਂਡਵਿਚ, ਸੈਂਡਵਿਚ ਖਾ ਪੀ ਕੇ ਫਿਰ ਮਿਲਦੇ ਆ। ਫਿਲਹਾਲ ਅਸੀਂ ਮੰਗਾਇਆ ਸੀ ਪਾਸਤਾ, ਪਾਸਤਾ ਖਾਈਏ, ਸੈਂਡਵਿਚ ਬਹੁਤ ਟੇਸਟੀ ਸੀਗਾ। ਸੋ ਖਾਣਾ ਪੀਣਾ ਹੋਇਆ ਆਪਣਾ ਕੰਪਲੀਟ ਤੇ ਫਿਲਹਾਲ ਆਪਾਂ ਚੱਲੀਏ ਤੇ ਕੁਛ ਚੱਲੀਏ। ਗਲਵਸ ਵਗੈਰਾ ਕੱਢ ਲਏ ਮੈਂ, ਗਲਵਸ ਪਾਈਏ ਤੇ ਇੱਥੋਂ ਦੀ ਆਪਾਂ ਖਾਧਾ ਸੀਗਾ ਤੇ ਚੱਲੀਏ ਹੁਣ। ਉਹ ਫਿਲਹਾਲ ਅਸੀਂ ਕੁਝ ਕੌਫੀ ਪੀਣ ਲਈ ਰੁਕੇ ਸੀ। ਮੈਂ ਗੁਰਦਾਸਪੁਰ ਪਹੁੰਚ ਚੁੱਕਾ, ਟਾਈਮ ਹੋ ਚੁੱਕਾ ਸਵਾ ਸੱਤ ਤੇ ਟਾਈਮ ਨਾਲ ਹੀ ਪਹੁੰਚ ਗਏ। ਇੱਕ ਘੰਟੇ 'ਚ ਮੈਂ ਪਹੁੰਚ ਗਿਆ ਇੱਥੇ ਤੇ ਦੋ ਕੁ ਘੰਟੇ ਦਾ ਰਸਤਾ ਹੋਰ ਹੋਣਾ ਇੱਥੋਂ ਦੀ ਗੁਰਦਾਸਪੁਰ ਤੋਂ, ਹੈ ਨਾ। ਤੇ ਚਲੋ ਫਿਰ ਹੁਣ ਕੌਫੀ ਪੀ ਕੇ ਆਪਾਂ ਚੱਲਦੇ ਹਾਂ ਕਿਉਂਕਿ ਠੰਡ ਜ਼ਿਆਦਾ ਵਾ ਤੇ ਕੌਫੀ ਕੂਫੀ ਪੀਣੀ ਜ਼ਰੂਰੀ ਆ। ਸਾਡੀ ਕੌਫੀ ਆ ਗਈ ਆ। ਯਾਰ, ਕੌਫੀ ਦੇ ਰੰਗ ਤੇ ਨਾ ਜਾਈਓ। ਕਿੱਦਾਂ ਦੀ ਕੀ ਕੌਫੀ?
ਮੈਂ ਤਾਂ ਹੀ ਕਿ ਉਹਦੀ ਕੌਫੀ ਦੇ ਰੰਗ ਤੇ ਨਾ ਜਾਈਏ, ਕੌਫੀ ਸਵਾਦ ਹੈਗੀ ਏ।
ਮਿੱਠਾ ਤਿੱਖਾ ਰੱਖਿਆ ਤੇ ਰੱਖਿਆ ਮਿੱਠਾ ਇਹਨੇ।
ਮੈਂ ਅੰਮ੍ਰਿਤਸਰ ਪਹੁੰਚ ਗਿਆ ਸੀ, ਢਾਬੇ ਤੇ ਆ ਗਏ ਸੀ। ਹੁਣ ਖਾਣਾ ਵਗੈਰਾ ਮੰਗਾਉਂਦੇ, ਆਰਡਰ ਦਿੰਦੇ ਆ, ਰੋਟੀ ਪਾਣੀ ਖਾ ਕੇ ਫਿਰ ਮਿਲਦਾ ਤੁਹਾਡੇ ਨਾਲ।
ਵਾਲ ਗੁੰਗਾ ਹੋ ਗਿਆ।
ਪਨੀਰ ਤੇ ਬਟਰ ਨਾਨ ਆ ਗਏ ਸੀ ਸਾਡੇ, ਤੇ ਹੁਣ ਖਾਈਏ ਤੇ ਮਿਲਦੇ ਆ ਫਿਰ ਆਪਾਂ। ਖਾ ਪੀ ਕੇ ਮਿਲਦਾ ਤੁਹਾਡੇ ਨਾਲ। ਯਾਰ, ਭੁੱਖ ਬਹੁਤ ਤੇਜ਼ ਲੱਗੀ ਯਾਰ। ਮੈਂ ਘਰ ਆ ਗਿਆ ਸੀ ਤੇ ਟਾਈਮ ਹੋ ਚੁੱਕਾ ਹੈ ਸਾਢੇ ਨੌ, ਤੇ ਟਾਈਮ ਨਾਲ ਹੀ ਆ ਗਿਆ ਸੀਗਾ ਘਰੇ ਕਾਫੀ, ਮਤਲਬ ਕਿ ਨਾ ਆਪਾਂ ਲੇਟ ਹੋਏ। ਸਾਢੇ ਨੌ ਤੋਂ ਵੀ ਮੈਂ ਪਹਿਲਾਂ ਹੀ ਪਹੁੰਚ ਗਿਆ ਸੀਗਾ, ਤੇ ਕੱਪੜੇ ਕੁਪੜੇ ਚੇਂਜ ਕਰਦੇ ਮੈਨੂੰ ਟਾਈਮ ਲੱਗ ਗਿਆ। ਸੋ ਇਸ ਵਲੋਗ ਨੂੰ ਮੈਂ ਕਰਦਾ ਇੱਥੇ ਹੀ ਐਂਡ, ਮਿਲਾਂਗੇ ਆਪਾਂ ਨੈਕਸਟ ਵਲੋਗ ਨਾਲ। So good night, tata, take care, bye bye.